ਨਵੀਂ ਪਾਰਟੀ ਦੇ ਐਲਾਨ ਤੋਂ ਪਹਿਲਾਂ MP ਸਰਬਜੀਤ ਸਿੰਘ ਖਾਲਸਾ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਅਸੀਂ 5 ਜਾਂ 11 ਮੈਂਬਰੀ ਕਮੇਟੀ ਦਾ ਗਠਨ ਕਰਾਂਗੇ, ਫਿਰ ਉਸ ਤੋਂ ਬਾਅਦ ਇਹ ਕਮੇਟੀ ਆਪਣੇ ਨਾਲ ਪੂਰੇ ਸੂਬੇ ਦੇ ਵਿੱਚ ਲੋਕਾਂ ਨੂੰ ਜੋੜੇਗੀ ਤੇ ਫਿਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਗੂ ਬਣਾਏ ਜਾਣਗੇ। ਇਸ ਤਰ੍ਹਾਂ ਪੂਰੀ ਤਿਆਰੀ ਕਰਕੇ ਫਿਰ ਨਵੀਂ ਜਥੇਬੰਦੀ ਦਾ ਐਲਾਨ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਅਸੀਂ ਐਸਜੀਪੀਸੀ ਚੋਣਾਂ ਦੇ ਵਿੱਚ ਵੀ ਹਿੱਸਾ ਲਵਾਂਗੇ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਜੋ ਕੰਮ ਬਾਕੀ ਪਾਰਟੀਆਂ ਨਹੀਂ ਕਰਕੇ ਦਿਖਾ ਸਕੀਆਂ, ਅਸੀਂ ਉਹ ਕੰਮ ਕਰਾਂਗੇ। ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਚੱਕ ਕੇ ਦਿਖਾਵਾਂਗੇ। ਦੇਖੋ ਇਸ ਦੌਰਾਨ MP ਸਰਬਜੀਤ ਸਿੰਘ ਖਾਲਸਾ ਨੇ ਹੋਰ ਕੀ ਕੁਝ ਕਿਹਾ।
ਕੁਝ ਕੁ ਮੈਂਬਰਾਂ ਦਾ ਐਲਾਨ ਕਰਾਂਗੇ, ਜੋ ਇੱਕ ਜਥੇਬੰਦੀ ਦਾ ਹਲੇ ਨਾਂ ਨਹੀਂ ਅਸੀਂ ਡਿਸਕਲੋਜ਼ ਕਰਨਾ। ਮਤਲਬ ਇੱਕ ਪਹਿਲਾਂ ਜਥੇਬੰਦੀ ਬਣਾਵਾਂਗੇ, ਫਿਰ ਉਹ ਜਥੇਬੰਦੀ ਪਹਿਲਾਂ 11 ਮੈਂਬਰੀ ਕਮੇਟੀ 5 ਮੈਂਬਰੀ ਬਣਾਵਾਂਗੇ, ਫਿਰ ਉਹ 21 ਬਣਾਏਗੀ, ਫਿਰ ਉਹ ਅੱਗੇ ਜ਼ਿਲ੍ਹਿਆਂ ਦੇ ਬਣਾਏਗੀ, ਹੈ ਨਾ, ਬਈ 11 ਮੈਂਬਰੀ ਕਮੇਟੀ, ਫਿਰ ਉਹ ਪ੍ਰਧਾਨ ਚੁਣੇਗੀ। ਉਹ ਸਾਰਾ ਅਸੀਂ ਰੈਡੀ ਕਰਕੇ ਫਿਰ ਪਾਰਟੀ ਦਾ ਐਲਾਨ ਕਰਾਂਗੇ। ਹਲੇ ਅਸੀਂ ਇੱਕ ਜਥੇਬੰਦੀ ਦਾ ਐਲਾਨ ਨਹੀਂ ਕਰਨਾ, ਮੈਂਬਰਾਂ ਦੀ ਕਮੇਟੀ ਦਾ ਐਲਾਨ ਨਹੀਂ ਕਰਨਾ।
ਐਸਜੀਪੀਸੀ ਦੀ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਜਿਹੜਾ ਤੁਸੀਂ ਆਪਣਾ ਕੋਈ ਉਹਦੇ ਵਿੱਚ ਕੈਂਡੀਡੇਟ ਜਿਹੜੇ ਉਮੀਦਵਾਰ ਰੱਖੋਗੇ ਜੀ?
ਬਿਲਕੁਲ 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 ਰੱਖਾਂਗੇ ਜੀ, ਬਿਲਕੁਲ ਰੱਖਾਂਗੇ।
ਪਾਰਟੀ ਜਿਹੜੀ ਕਿਹੜੇ ਮੁੱਦਿਆਂ ਤੇ ਜਿਹੜੀ ਕੰਮ ਕਰ ਰਹੀ ਹੈ ਜੀ ਤੇ ਕਿਹੜੇ ਤੇ ਕਰੂਗੀ?
ਸਭ ਤੋਂ ਪਹਿਲੀ ਗੱਲ ਤਾਂ ਜੀ ਨਸ਼ਿਆਂ ਦੇ, ਜਿਹੜੇ ਕਿ ਅੱਜ ਤੱਕ ਸਾਰੀਆਂ ਪਾਰਟੀਆਂ ਕਹਿ ਕੇ ਮੁੱਕਰ ਗਈਆਂ, ਅਸੀਂ ਤੁਹਾਨੂੰ ਪੰਜਾਬ ਚੋਂ ਨਸ਼ਾ ਚੱਕ ਕੇ ਦਿਖਾਵਾਂਗੇ। ਤੇ ਦੂਜਾ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰਨੀ, ਬਈ ਜੋ ਅਧਿਕਾਰ ਹੈ ਸੂਬੇ ਦੇ ਉਹ ਸੂਬੇ ਕੋਲ ਹੀ ਹੋਣੇ ਚਾਹੀਦੇ।
ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨਾਲ ਕੋਈ ਗੱਲਬਾਤ ਹੁੰਦੀ ਹੈ ਇਸ ਪਾਰਟੀ ਦੇ ਮੁੱਦੇ ਤੇ ਤੁਹਾਡੀ ਕੋਈ?
ਨਹੀਂ, ਮੇਰੀ ਕੋਈ ਅੰਮ੍ਰਿਤਪਾਲ ਨਾਲ ਨਹੀਂ ਗੱਲ ਹੋਈ, ਬਾਪੂ ਜੀ ਨਾਲ ਅਕਸਰ ਹੀ ਹੁੰਦੀ ਰਹਿੰਦੀ ਹੈ।
ਕੀ ਕਹਿਣਾ ਤੁਹਾਡਾ ਕਿ ਇਸ ਪਾਰਟੀ ਨੂੰ ਰਵਾਇਤੀ ਪਾਰਟੀਆਂ ਜਿਹੜੀਆਂ ਹੋਰ ਵੀ ਬੈਠੀਆਂ ਹੋਈਆਂ ਨੇ, ਇਸ ਪਾਰਟੀ ਨੂੰ ਗਾਹਾਂ ਲੈਣ ਵਾਸਤੇ, ਜਿਹੜਾ ਗਾਹਾਂ ਤੋਰਨ ਵਾਸਤੇ ਕਿੰਨੀ ਕੁ ਜਿਹੜੀ ਹੈ ਜਦੋਜਹਿਦ, ਜਿਹੜੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ?
ਨਹੀਂ ਜੀ, ਮੁਸ਼ਕਿਲਾਂ ਦਾ ਸਾਹਮਣਾ ਸਾਨੂੰ ਕੀ ਕਰਨਾ ਪੈਣਾ, ਕੌਮ ਸਾਡੇ ਨਾਲ ਹੈ। ਇਹ ਤਾਂ ਅਸੀਂ ਜਿੱਦਾਂ ਸੰਗਤ ਦੇ ਕਹੇ ਤੋਂ ਐਲਾਨ ਕੀਤਾ ਪਾਰਟੀ ਦਾ, ਉਹਨਾਂ ਦੇ ਕਹੇ ਤੇ ਹੀ ਬਣਾ ਰਹੇ ਹਾਂ।
ਲੱਗਦਾ ਕਿ ਰਵਾਇਤੀ ਪਾਰਟੀਆਂ ਜਿਹੜੀਆਂ ਸੱਤਾ ਦੇ ਵਿੱਚ ਜਿਹੜੇ ਪਿਛਲੇ ਸਾਲ ਜਿਹੜੇ ਕੱਟ ਕੇ ਗਈਆਂ ਨੇ, ਤਾਂ ਉਹਨਾਂ ਦੇ ਨਾਲ ਇੱਕ ਵੱਡੇ ਪੱਧਰ ਤੇ ਜਿਹੜਾ ਮੱਥਾ ਲਗਾਉਣਾ ਜਿਹੜਾ ਬੜਾ ਵੱਡਾ ਇੱਕ ਪਹਾੜੀ ਜਿਹੜੀ ਗੱਲ ਹੁੰਦੀ ਹੈ, ਕੀ ਲੱਗਦਾ ਹੈ ਕਿ ਇਸ ਚੀਜ਼ ਦੇ ਨਾਲ ਜਿਹੜਾ ਜੂਝਣਾ ਬੜਾ ਮੁਸ਼ਕਲ ਹੁੰਦਾ ਹੈ?
ਨਹੀਂ ਜੀ ਨਹੀਂ, ਮਹਾਰਾਜ ਚੜ੍ਹਦੀ ਕਲਾ ਕਰੂਗਾ ਜੀ, ਸਭ ਸੰਗਤ ਨਾਲ ਹੈ, ਸੰਗਤ ਦਾ ਸਾਥ ਚਾਹੀਦਾ।
ਨਵੀਂ ਪਾਰਟੀ ਦੇ ਐਲਾਨ ਤੋਂ ਪਹਿਲਾਂ MP ਸਰਬਜੀਤ ਸਿੰਘ ਖਾਲਸਾ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਅਸੀਂ 5 ਜਾਂ 11 ਮੈਂਬਰੀ ਕਮੇਟੀ ਦਾ ਗਠਨ ਕਰਾਂਗੇ, ਫਿਰ ਉਸ ਤੋਂ ਬਾਅਦ ਇਹ ਕਮੇਟੀ ਆਪਣੇ ਨਾਲ ਪੂਰੇ ਸੂਬੇ ਦੇ ਵਿੱਚ ਲੋਕਾਂ ਨੂੰ ਜੋੜੇਗੀ ਤੇ ਫਿਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਗੂ ਬਣਾਏ ਜਾਣਗੇ। ਇਸ ਤਰ੍ਹਾਂ ਪੂਰੀ ਤਿਆਰੀ ਕਰਕੇ ਫਿਰ ਨਵੀਂ ਜਥੇਬੰਦੀ ਦਾ ਐਲਾਨ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਅਸੀਂ ਐਸਜੀਪੀਸੀ ਚੋਣਾਂ ਦੇ ਵਿੱਚ ਵੀ ਹਿੱਸਾ ਲਵਾਂਗੇ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਜੋ ਕੰਮ ਬਾਕੀ ਪਾਰਟੀਆਂ ਨਹੀਂ ਕਰਕੇ ਦਿਖਾ ਸਕੀਆਂ, ਅਸੀਂ ਉਹ ਕੰਮ ਕਰਾਂਗੇ। ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਚੱਕ ਕੇ ਦਿਖਾਵਾਂਗੇ। ਦੇਖੋ ਇਸ ਦੌਰਾਨ MP ਸਰਬਜੀਤ ਸਿੰਘ ਖਾਲਸਾ ਨੇ ਹੋਰ ਕੀ ਕੁਝ ਕਿਹਾ।
ਕੁਝ ਕੁ ਮੈਂਬਰਾਂ ਦਾ ਐਲਾਨ ਕਰਾਂਗੇ, ਜੋ ਇੱਕ ਜਥੇਬੰਦੀ ਦਾ ਹਲੇ ਨਾਂ ਨਹੀਂ ਅਸੀਂ ਡਿਸਕਲੋਜ਼ ਕਰਨਾ। ਮਤਲਬ ਇੱਕ ਪਹਿਲਾਂ ਜਥੇਬੰਦੀ ਬਣਾਵਾਂਗੇ, ਫਿਰ ਉਹ ਜਥੇਬੰਦੀ ਪਹਿਲਾਂ 11 ਮੈਂਬਰੀ ਕਮੇਟੀ 5 ਮੈਂਬਰੀ ਬਣਾਵਾਂਗੇ, ਫਿਰ ਉਹ 21 ਬਣਾਏਗੀ, ਫਿਰ ਉਹ ਅੱਗੇ ਜ਼ਿਲ੍ਹਿਆਂ ਦੇ ਬਣਾਏਗੀ, ਹੈ ਨਾ, ਬਈ 11 ਮੈਂਬਰੀ ਕਮੇਟੀ, ਫਿਰ ਉਹ ਪ੍ਰਧਾਨ ਚੁਣੇਗੀ। ਉਹ ਸਾਰਾ ਅਸੀਂ ਰੈਡੀ ਕਰਕੇ ਫਿਰ ਪਾਰਟੀ ਦਾ ਐਲਾਨ ਕਰਾਂਗੇ। ਹਲੇ ਅਸੀਂ ਇੱਕ ਜਥੇਬੰਦੀ ਦਾ ਐਲਾਨ ਨਹੀਂ ਕਰਨਾ, ਮੈਂਬਰਾਂ ਦੀ ਕਮੇਟੀ ਦਾ ਐਲਾਨ ਨਹੀਂ ਕਰਨਾ।
ਐਸਜੀਪੀਸੀ ਦੀ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਜਿਹੜਾ ਤੁਸੀਂ ਆਪਣਾ ਕੋਈ ਉਹਦੇ ਵਿੱਚ ਕੈਂਡੀਡੇਟ ਜਿਹੜੇ ਉਮੀਦਵਾਰ ਰੱਖੋਗੇ ਜੀ?
ਬਿਲਕੁਲ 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 ਰੱਖਾਂਗੇ ਜੀ, ਬਿਲਕੁਲ ਰੱਖਾਂਗੇ।
ਪਾਰਟੀ ਜਿਹੜੀ ਕਿਹੜੇ ਮੁੱਦਿਆਂ ਤੇ ਜਿਹੜੀ ਕੰਮ ਕਰ ਰਹੀ ਹੈ ਜੀ ਤੇ ਕਿਹੜੇ ਤੇ ਕਰੂਗੀ?
ਸਭ ਤੋਂ ਪਹਿਲੀ ਗੱਲ ਤਾਂ ਜੀ ਨਸ਼ਿਆਂ ਦੇ, ਜਿਹੜੇ ਕਿ ਅੱਜ ਤੱਕ ਸਾਰੀਆਂ ਪਾਰਟੀਆਂ ਕਹਿ ਕੇ ਮੁੱਕਰ ਗਈਆਂ, ਅਸੀਂ ਤੁਹਾਨੂੰ ਪੰਜਾਬ ਚੋਂ ਨਸ਼ਾ ਚੱਕ ਕੇ ਦਿਖਾਵਾਂਗੇ। ਤੇ ਦੂਜਾ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰਨੀ, ਬਈ ਜੋ ਅਧਿਕਾਰ ਹੈ ਸੂਬੇ ਦੇ ਉਹ ਸੂਬੇ ਕੋਲ ਹੀ ਹੋਣੇ ਚਾਹੀਦੇ।
ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨਾਲ ਕੋਈ ਗੱਲਬਾਤ ਹੁੰਦੀ ਹੈ ਇਸ ਪਾਰਟੀ ਦੇ ਮੁੱਦੇ ਤੇ ਤੁਹਾਡੀ ਕੋਈ?
ਨਹੀਂ, ਮੇਰੀ ਕੋਈ ਅੰਮ੍ਰਿਤਪਾਲ ਨਾਲ ਨਹੀਂ ਗੱਲ ਹੋਈ, ਬਾਪੂ ਜੀ ਨਾਲ ਅਕਸਰ ਹੀ ਹੁੰਦੀ ਰਹਿੰਦੀ ਹੈ।
ਕੀ ਕਹਿਣਾ ਤੁਹਾਡਾ ਕਿ ਇਸ ਪਾਰਟੀ ਨੂੰ ਰਵਾਇਤੀ ਪਾਰਟੀਆਂ ਜਿਹੜੀਆਂ ਹੋਰ ਵੀ ਬੈਠੀਆਂ ਹੋਈਆਂ ਨੇ, ਇਸ ਪਾਰਟੀ ਨੂੰ ਗਾਹਾਂ ਲੈਣ ਵਾਸਤੇ, ਜਿਹੜਾ ਗਾਹਾਂ ਤੋਰਨ ਵਾਸਤੇ ਕਿੰਨੀ ਕੁ ਜਿਹੜੀ ਹੈ ਜਦੋਜਹਿਦ, ਜਿਹੜੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ?
ਨਹੀਂ ਜੀ, ਮੁਸ਼ਕਿਲਾਂ ਦਾ ਸਾਹਮਣਾ ਸਾਨੂੰ ਕੀ ਕਰਨਾ ਪੈਣਾ, ਕੌਮ ਸਾਡੇ ਨਾਲ ਹੈ। ਇਹ ਤਾਂ ਅਸੀਂ ਜਿੱਦਾਂ ਸੰਗਤ ਦੇ ਕਹੇ ਤੋਂ ਐਲਾਨ ਕੀਤਾ ਪਾਰਟੀ ਦਾ, ਉਹਨਾਂ ਦੇ ਕਹੇ ਤੇ ਹੀ ਬਣਾ ਰਹੇ ਹਾਂ।
ਲੱਗਦਾ ਕਿ ਰਵਾਇਤੀ ਪਾਰਟੀਆਂ ਜਿਹੜੀਆਂ ਸੱਤਾ ਦੇ ਵਿੱਚ ਜਿਹੜੇ ਪਿਛਲੇ ਸਾਲ ਜਿਹੜੇ ਕੱਟ ਕੇ ਗਈਆਂ ਨੇ, ਤਾਂ ਉਹਨਾਂ ਦੇ ਨਾਲ ਇੱਕ ਵੱਡੇ ਪੱਧਰ ਤੇ ਜਿਹੜਾ ਮੱਥਾ ਲਗਾਉਣਾ ਜਿਹੜਾ ਬੜਾ ਵੱਡਾ ਇੱਕ ਪਹਾੜੀ ਜਿਹੜੀ ਗੱਲ ਹੁੰਦੀ ਹੈ, ਕੀ ਲੱਗਦਾ ਹੈ ਕਿ ਇਸ ਚੀਜ਼ ਦੇ ਨਾਲ ਜਿਹੜਾ ਜੂਝਣਾ ਬੜਾ ਮੁਸ਼ਕਲ ਹੁੰਦਾ ਹੈ?
ਨਹੀਂ ਜੀ ਨਹੀਂ, ਮਹਾਰਾਜ ਚੜ੍ਹਦੀ ਕਲਾ ਕਰੂਗਾ ਜੀ, ਸਭ ਸੰਗਤ ਨਾਲ ਹੈ, ਸੰਗਤ ਦਾ ਸਾਥ ਚਾਹੀਦਾ।